ਸਤਿ ਸ਼੍ਰੀ ਅਕਾਲ ਜੀਜੂ।
ਸਤਿ ਸ਼੍ਰੀ ਅਕਾਲ। ਸ਼ਮੀ ਕਿੱਥੇ ਆ? ਸ਼ਮੀ ਵੀ ਆਈ ਨਾਲ?
ਨਹੀਂ ਨਹੀਂ, ਸ਼ਮੀ ਦੀਦੀ ਨਹੀਂ ਆਏ।
ਹਾਂ, ਕਿਉਂ?
ਉਹਨਾਂ ਨੂੰ ਥੋੜਾ ਜਿਹਾ ਕੰਮ ਹੀ ਇਸ ਕਰਕੇ ਨਹੀਂ ਆਏ।
ਤੇ ਤੂੰ ਕਿੱਧਰ ਆਈ ਇਕੱਲੀ?
ਕਿਉਂ, ਮੈਂ ਆ ਨਹੀਂ ਸਕਦੀ? ਮੇਰਾ ਘਰ ਆ।
ਉਹ ਨਹੀਂ ਨਹੀਂ, ਆ ਤਾਂ ਸਕਦੀ ਆ ਤੂੰ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਉਹ ਕਿਉਂ ਨਹੀਂ ਆਈ? ਤੂੰ ਇਕੱਲੀ ਕਿਉਂ ਆ ਗਈ ਆ?
ਓਹੋ ਜੀਜੂ, ਤੁਸੀਂ ਟੈਨਸ਼ਨ ਕਿਉਂ ਲੈਂਦੇ ਜੇ? ਉਹ ਆ ਜਾਣਗੇ ਸ਼ਾਮ ਤੱਕ। ਨਾਲ ਤੁਸੀਂ ਇੰਨਾ ਘਬਰਾਈ ਕਿਉਂ ਜਾਂਦੇ ਜੇ?
ਨਹੀਂ ਨਹੀਂ ਨਹੀਂ, ਘਬਰਾਉਣਾ ਕਿਉਂ ਮੈਂ? ਮੈਂ ਤੇ ਬਸ ਏਦਾਂ ਪੁੱਛ ਰਿਹਾ ਤੈਨੂੰ ਵੀ ਕੀ ਗੱਲ ਆ, ਕਿਉਂ ਨਹੀਂ ਆਏ ਉਹ?
ਤੁਹਾਨੂੰ ਦੱਸਿਆ ਤੇ ਆ, ਉਹਨਾਂ ਨੇ ਕਿਹਾ ਸ਼ਾਮ ਤੱਕ ਉਹ ਆ ਜਾਣਗੇ।
ਤੇ ਤੂੰ ਰੁਕ ਜਾਣਾ ਸੀ, ਤੂੰ ਕਿਉਂ ਆਈ ਆ ਇੱਥੇ?
ਜ਼ਰੂਰੀ ਥੋੜੀ ਆ ਕਿ ਹੁਣ ਉਹ ਰੁਕਣਗੇ ਤੇ ਮੈਂ ਵੀ ਰੁਕੂੰਗੀ।
ਮੇਰੀ ਗੱਲ ਸੁਣ, ਤੂੰ ਲੈ ਆਉਣਾ ਸੀ ਸ਼ੰਮੀ ਨੂੰ, ਤੂੰ ਇਕੱਲੀ ਕਿਉਂ ਆ ਗਈ ਆ?
ਉਹ ਆ ਜਾਣਗੇ ਆਪੇ।
ਅੱਛਾ ਮੇਰੀ ਗੱਲ ਸੁਣ,
ਤੁਸੀਂ ਇੰਨਾ ਘਬਰਾਉਣ ਕਿਉਂ ਦੇ ਜੇ?
ਮੈਂ ਨਹੀਂ ਘਬਰਾਉਣ ਨਹੀਂ ਦਿਆ, ਮੈਨੂੰ ਕੰਮ ਸੀਗਾ ਬਸ।
ਤੁਹਾਨੂੰ ਪਸੀਨਾ ਕਿਉਂ ਆਉਂਦੇ ਨਾ?
ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਮੈਂ ਮੈਂ ਸਾਹਿਲ ਨੂੰ ਫੋਨ ਲਾਉਣਾ ਵਾ, ਮੈਂ ਸਾਹਿਲ ਨੂੰ ਫੋਨ ਲਾਉਣਾ।
ਮੇਰੀ ਉਹਨਾਂ ਨਾਲ ਗੱਲ ਹੋ ਗਈ ਆ, ਕੋਈ ਨਾ ਆ ਜਾਣਗੇ ਉਹ।
ਨਹੀਂ, ਮੈਂ ਇੱਕ ਮਿੰਟ ਲਾਉਣਾ ਫੋਨ ਉਹਨੂੰ, ਬੁਲਾਉਣਾ ਮੈਂ। ਕੀ ਆ, ਮੈਨੂੰ ਫੋਨ ਤੇ ਲਾ ਲੈਂਦੇ।
ਫੋਨ ਕਾਹਤੋਂ ਕਰਨ ਲੱਗੇ ਜੀ? ਮੇਰੀ ਗੱਲ ਹੋ ਗਈ ਉਹਨਾਂ ਨਾਲ ਪਹਿਲਾਂ ਹੀ।
ਜੇ ਤੇਰੀ ਗੱਲ ਹੋ ਗਈ ਆ ਤੇ ਤੂੰ ਫਿਰ ਉਦੋਂ ਆਉਣ ਦੀ, ਤੂੰ ਹੁਣੇ ਕਿਉਂ ਆ ਗਈ ਪਹਿਲਾਂ?
ਓਹੋ ਜੀਜੂ, ਤੁਸੀਂ ਘਬਰਾਉਣ ਕਿਉਂ ਦੇ ਜੇ? ਮੈਂ ਤੇ ਉਹੋ ਹੀ ਆ ਨਾ ਤੁਹਾਡੀ ਸਾ ਲੀ।
ਮੇਰੀ
ਨਾਲੇ ਤੁਸੀਂ ਦੱਸੋ, ਸ਼ੰਮੀ ਦੀਦੀ ਕਿੰਨਾ ਦਿਨ ਹੋ ਗਏ ਨਾ ਉੱਥੇ ਗਏ ਨਾ, ਤੁਸੀਂ ਕੁਝ ਖਾਣਾ ਪੀਣਾ ਵਾ?
ਨਹੀਂ, ਮੈਂ ਕੁਛ ਨਹੀਂ ਖਾਣਾ, ਮਾੜਾ ਪਰਾਂ ਹੋ ਕੇ ਬਹਿ ਪਲੀਜ਼।
ਤੇ ਜੇ ਕੁਝ ਖਾਣਾ ਤੇ ਮੈਨੂੰ ਦੱਸੋ, ਮੈਂ ਤੁਹਾਡੇ ਲਈ ਹੁਣੇ ਬਣਾਉਣੀ ਆ।
ਨਹੀਂ ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ।
ਓਹੋ ਜੀਜੂ, ਤੁਸੀਂ ਘਬਰਾਉਣ ਕਿਉਂ ਦੇ ਜੇ ਇੰਨਾ?
ਨਹੀਂ, ਮੈਂ ਘਬਰਾਉਣ ਨਹੀਂ ਦਿਆ, ਮੇਰੀ ਗੱਲ ਸੁਣ, ਤੂੰ ਥੋੜਾ ਪਰਾਂ ਹੋ ਕੇ ਬਹਿ ਪਲੀਜ਼, ਥੋੜਾ ਪਿੱਛੇ ਹੋ ਜਾ।
ਦੱਸੋ ਜੇ ਕੁਝ ਖਾਣਾ ਜੇ ਤੇ ਮੈਂ ਬਣਾਵਾਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਨਾ ਆਪਣੀ ਹੱਦ 'ਚ ਰਹਿ। ਕੀ ਕਰ ਰਹੀ ਹੈ ਤੂੰ?
ਓਹੋ ਜੀਜੂ, ਇੰਨੇ ਦਿਨ ਹੋ ਗਏ ਮੈਂ ਆਪਣੀ ਹੱਦ 'ਚ ਤੇ ਰਹਿਣ ਨਹੀਂ ਆ।
ਮੇਰੀ ਗੱਲ ਸੁਣ, ਪਤਾ ਨਹੀਂ ਤੂੰ ਕੀ ਕੀ ਸੋਚੀ ਜਾਨੀ ਹੈ, ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਮੈਂ
ਜੀਜੂ, ਮੇਰੀ ਗੱਲ ਤਾਂ ਸੁਣੋ। ਹਾਏ ਹਾਏ, ਮਸਾ ਮਸਾ ਤੇ ਮੌਕਾ ਹੱਥ ਲੱਗਾ ਸੀ, ਅੱਜ ਫੇਰ ਭੱਜ ਗਏ।
ਸ਼ਮੀ, ਰਹਿ ਜਾ ਖਾਈ ਦਾ ਦਿਨ ਹੋਰ। ਪਤਾ ਨਹੀਂ ਤੂੰ ਭੱਜਣ ਦੀ ਤੈਨੂੰ ਪਈ ਏ। ਪਹਿਲਾਂ ਸਿਮਰਨ ਚਲੀ ਗਈ ਆ ਤੇ ਬਾਅਦ ਚ ਤੂੰ ਹੁਣ ਚੱਲੀ।
ਭੂਆ ਜੀ, ਵੇਖੋ, ਮੈਂ ਕੱਲ ਦੀ ਆਈ ਆ ਤੇ ਰਾਤੀ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ, ਕਹਿੰਦੇ ਹੁਣੇ ਆ ਜਾ, ਫੋਨ ਕਰੀ ਜਾਣ ਡੇ ਤੇ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਹਨੇਰਾ ਬੜਾ ਹੋ ਗਿਆ ਵਾ ਤੇ ਹੁਣ ਦੱਸੋ ਮੈਂ ਕਿੱਥੇ ਆਵਾਂ? ਤੇ ਹੁਣ ਫੇਰ ਸਵੇਰ ਦੇ ਦੋ ਵਾਰੀ ਫੋਨ ਆ ਗਈ ਆ। ਹੁਣ ਮੈਨੂੰ ਜਾਣ ਦਿਓ ਤੁਸੀਂ।
ਤੇ ਤੂੰ ਪੁੱਤ, ਜੇ ਤੂੰ ਜਾਣਾ ਸੀ ਤੇ ਸਿਮਰਨ ਦੇ ਨਾਲ ਹੀ ਚਲੀ ਜਾਂਦੀ, ਉਹ ਕਿਉਂ ਕੱਲੀ ਚਲੀ ਗਈ ਭਲਾ?
ਉਹ ਭੂਆ ਜੀ ਉਸੇ ਵੇਲੇ ਚਲ ਗਈ, ਪਤਾ ਨਹੀਂ ਕਹਿੰਦੀ ਸੀ ਮੈਨੂੰ ਸਾਹਿਲ ਦਾ ਫੋਨ ਆਉਣ ਡਿਆ ਵਾ ਤੇ ਮੈਂ ਜਾਣਾ ਵਾ। ਕੋਈ ਗੱਲ ਨਹੀਂ, ਜਾਣ ਦਿਓ ਉਹਨੂੰ। ਤੇ ਹੁਣ ਮੈਨੂੰ ਰਣਜੀਤ ਦਾ ਫੋਨ ਆਉਣ ਡਿਆ, ਮੈਂ ਤੇ ਜਾਣਾ ਵਾ ਨਾ ਅੱਗੇ, ਪਤਾ ਨਹੀਂ ਮੰਮੀ ਜੀ ਨੂੰ ਗੁੱਸਾ ਨਾ ਹੋਵੇ। ਮੈਂ ਤੁਹਾਨੂੰ ਪਤਾ ਉਹਨਾਂ ਨੂੰ ਪੁੱਛ ਕੇ ਵੀ ਨਹੀਂ ਆਪਾਂ ਆਈਆਂ, ਆਪਣੇ ਆਪ ਹੀ ਆ ਗਈਆਂ। ਇਹ ਮੇਰੇ ਮਗਰ ਹੀ ਪੈ ਗਏ ਕਿ ਚਲੋ ਚਲੋ ਚੱਲੀਏ ਆਪਾਂ, ਹੋ ਕੇ ਆਉਂਦੇ ਆ।
ਚੱਲ ਸ਼ਮੀ, ਤੂੰ ਜਾ, ਆਪਣੇ ਘਰ ਤੈਨੂੰ ਸੁੱਖ ਮਿਲੇ। ਵੈਸੇ ਹਰ ਮਾਂ ਨੂੰ ਹੁੰਦਾ ਹੈ ਕਿ ਮੇਰੀ ਧੀ ਆਈ, ਇੱਕ ਦੋ ਦਿਨ ਰਹਿ ਕੇ ਜਾਵੇ, ਪਰ ਨਹੀਂ, ਜਿਸ ਤਰ੍ਹਾਂ ਤੇਰਾ ਆਦਮੀ ਕਹਿੰਦਾ ਨਾ ਉਸ ਤਰ੍ਹਾਂ ਹੀ ਕਰ। ਚੱਲ ਫਿਰ ਕਿਸੇ ਦਿਨ ਆ ਜਿਓ ਫਿਰ, ਹੈਂ। ਹੁਣ ਲੱਕੀ ਵੀ ਕਿਤੇ ਗਿਆ, ਨਹੀਂ ਤਾਂ ਉਹ ਤੈਨੂੰ ਛੱਡ ਆਣਾ ਸੀ ਉਹਨੇ।
ਬਿਲਕੁਲ ਭੂਆ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚੱਲ ਜਾਣਾ।
ਚੱਲ ਜਾ, ਧਿਆਨ ਨਾਲ ਜਾਵੀਂ ਤੇ ਜਾ ਕੇ ਮੈਨੂੰ ਫੋਨ ਕਰ ਦੇਵੀਂ।
ਹਾਂਜੀ।
ਚੰਗਾ?
ਚੰਗਾ ਭੂਆ ਜੀ, ਚੰਗਾ।
ਹਾਂ ਚੰਗਾ, ਧਿਆਨ ਨਾਲ ਜਾ ਮੇਰੀ ਧੀ।
ਠੀਕ।
ਮਾਲਕਾ ਖੁਸ਼ ਰੱਖ ਇਹਨੂੰ ਬਸ। ਧੀਆਂ ਜਦੋਂ ਘਰ ਆਪਣੇ ਸੌਖੀਆਂ ਹੋਣ, ਉਦੋਂ ਉਹਨਾਂ ਦਾ ਪੇਕੇ ਦਿਲ ਕਿੱਥੋਂ ਲੱਗਦਾ।
ਮੰਮੀ, ਕੁਝ ਨਾ ਕੁਝ ਖਾ ਲਓ ਤੁਸੀਂ। ਰਾਤ ਦੀ ਰੋਟੀ ਤਾਂ ਚਲੋ ਆਪਾਂ ਬਾਹਰੋਂ ਮੰਗਾ ਲਈ ਸੀ, ਪਰ ਹੁਣ ਤੇ ਕੁਝ ਨਾਸ਼ਤਾ ਤਾਂ ਕਰਨਾ ਹੀ ਪੈਣਾ ਨਾ।
ਕੋਈ ਗੱਲ ਨਹੀਂ, ਮੈਂ ਨਾ ਦੁੱਧ ਤੇ ਰਸ ਖਾ ਲਏ ਸੀਗੇ ਤੇ ਫਿਰ ਮੈਂ ਦਵਾਈ ਖਾ ਲਈ ਆ। ਉਹਨੂੰ ਰਾਤ ਦਾ ਹੀ ਮੈਂ ਟੈਲੀਫੋਨ ਕਰਵਾਤਾ ਰਾਣੇ ਨੂੰ ਕਹਿ ਕੇ ਵੀ ਉਹਨੂੰ ਕਹਿ ਛੇਤੀ ਘਰ ਆਵੇ। ਉਹਦਾ ਬਣਦਾ ਹੀ ਘਰ ਆਉਣਾ, ਤੇਰਾ ਨਹੀਂ ਬਣਦਾ। ਤੂੰ ਭਾਵੇਂ ਦੋ ਦਿਨ ਰਹਿ ਲੈਂਦੀ ਹੋ, ਤੈਨੂੰ ਕੋਈ ਕੰਮੇ ਨਹੀਂ ਲਾਇਆ ਮੈਂ। ਉਹ ਆਉਂਦੀ ਤਾਂ ਆਪਣਾ ਕੰਮ ਧੰਦਾ ਸਾਂਭਦੀ। ਉਹਨੇ ਇਸੇ ਕਰਕੇ ਹੀ ਤੈਨੂੰ ਧੱਕਤਾ ਵੀ ਚੱਲ।
ਆਹੋ ਮੰਮੀ, ਉਹਨੇ ਮੈਨੂੰ ਖੁਦ ਹੀ ਕਿਹਾ ਸੀ, ਕਹਿੰਦੀ ਘਰ ਦਾ ਕੰਮ ਕੁੰਮ ਪਿਆ ਹੋਣਾ ਕਰਨ ਵਾਲਾ, ਤੂੰ ਚੱਲ ਜਾ, ਮੈਂ ਆ ਜਾਨੀ।
ਕੋਈ ਨਹੀਂ, ਤੂੰ ਕੰਮ ਕਰਦੀ ਉਹਨੇ ਭੇਜਿਆ, ਉਹ ਪਾਗਲ ਹੈ ਨਾ। ਕੋਈ ਨਹੀਂ, ਮੈਂ ਰਾਣੇ ਨੂੰ ਤੇ ਕਿਹਾ ਵਾ ਵੀ ਫੋਨ ਕਰ ਫਟਾਫਟ ਘਰ ਆਵੇ ਤੇ ਆ ਕੇ ਘਰ ਸਾਂਭੇ।
ਚਲੋ ਕੋਈ ਨਾ ਮੰਮੀ, ਵੇਖ ਲੈਂਦੇ ਹਾਂ।
ਕੋਈ ਨੀ, ਤੂੰ ਬੈਠੀ ਰਹੋ ਚੁੱਪ ਕਰਕੇ। ਸਿਮਰਤ, ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲੈ, ਨਾਲੇ ਧਿਆਨ ਨਾਲ ਸੁਣ ਲੈ। ਤੈਨੂੰ ਉਹਦੀ ਗੱਲ ਮੰਨਣ ਦੀ ਕੋਈ ਲੋੜ ਨਹੀਂ, ਠੀਕ ਹੈ ਨਾ? ਉਹ ਤੇਰੀ ਕੋਈ ਸਕੀ ਭੈਣ ਥੋੜੀ ਆ ਵੀ ਤੁਸੀਂ ਭੈਣਾਂ ਭੈਣਾਂ ਜੇ, ਤੁਸੀਂ ਦਰਾਣੀ ਜਠਾਣੀ ਜੇ।
ਸਮਝ ਲੱਗੀ?
ਸਹੀ ਗੱਲ ਹੈ ਮੰਮੀ, ਜਿੱਦਾਂ ਉਹਨੇ ਕੱਲ ਘਰੇ ਜਾ ਕੇ ਮੰਮੀ ਨੂੰ ਨਾ ਸਾਰੀਆਂ ਚੁਗਲੀਆਂ ਲਾਤੀਆਂ। ਤੁਹਾਨੂੰ ਪਤਾ ਇਸ ਘਰ ਦੀ ਇੱਕ ਨਿੱਕੀ ਨਿੱਕੀ ਗੱਲ ਜਾ ਕੇ ਉਹਨੇ ਸਾਰੀ ਉਧਰ ਦੱਸੀ ਹੈ।
ਹੋ ਗਈ ਨਾ ਜਠਾਣੀ ਵਾਲੀ ਗੱਲ ਫਿਰ। ਭੈਣ ਵਾਲੀ ਹੁੰਦੀ ਤਾਂ ਉਹ ਦੱਸਦੀ? ਕਦੀ ਨਾ ਦੱਸਦੀ। ਉਹ ਜਠਾਣੀ ਹੀ ਤਾਂ ਹੀ ਉਹਨੇ ਜਠਾਣੀ ਬਣ ਕੇ ਦੱਸਿਆ, ਤੈਨੂੰ ਨੀਚਾ ਵਿਖਾਇਆ ਵੀ ਮੈਂ ਇਹਦੀਆਂ ਗੱਲਾਂ ਕਰੂੰਗੀ, ਆਪੇ ਗੱਲਾਂ ਸੁਣੂਗੀ ਇਹ।
ਇਹਦੇ ਮਗਰ ਲਾ ਕੇ ਮੇਰੀ ਮੰਮੀ ਮੈਨੂੰ ਦੱਸਾਂ ਕਿੰਨਾ ਬੋਲੀ।
ਤੇ ਬੋਲਣਾ ਹੀ ਸੀ, ਇਸੇ ਕਰਕੇ ਤੂੰ ਬੋਲੀ ਜਾ ਕੇ ਵਿਖਾਉਣ ਡਈ ਸੀ ਆਪਣਾ ਆਪ।
ਤੁਹਾਨੂੰ ਪਤਾ ਮੰਮੀ, ਇਹਨੇ ਤਾਂ ਚੂੜੇ ਵਾਲੀ ਗੱਲ ਵੀ ਜਾ ਕੇ ਉਧਰ ਦੱਸ ਦਿੱਤੀ ਆ। ਕਹਿੰਦੀ ਚੂੜਾ ਤੇ ਇਹਨੇ ਆਪ ਹੀ ਲਾ ਲਿਆ ਵਾ।
ਪਹਿਲੀ ਗੱਲ ਤਾਂ ਪੁੱਤ ਤੈਨੂੰ ਨਹੀਂ ਸੀ ਵਧਾਉਣਾ ਚਾਹੀਦਾ, ਮੈਨੂੰ ਪੁੱਛ ਕੇ ਵਧਾਉਣਾ ਚਾਹੀਦਾ ਸੀ। ਤੇ ਨਾਲੇ ਇਹਦਾ ਕੀ ਹੱਕ ਸੀ ਉਧਰ ਗੱਲ ਕਰਨ ਦਾ? ਕਰਦੀ ਤੇ ਮੇਰੇ ਨਾਲ ਕਰਦੀ ਆ ਕੇ ਵੀ ਮੰਮੀ ਇਹਨੇ ਤੈਨੂੰ ਡੀਕਿਆ ਨਹੀਂ ਤੇ ਇਹਨੇ ਚੂੜਾ ਵਧਾਤਾ। ਤੇ ਪੇਕਿਆਂ 'ਚ ਜਾ ਕੇ ਦੱਸਣ ਦੀ ਕੀ ਲੋੜ ਪਈ ਸੀ? ਉਹਨਾਂ ਨੂੰ ਆਪਣੀਆਂ ਕਰਤੂਤਾਂ ਦੱਸਣ ਦੀ ਵੀ ਆਹ ਕੁਝ ਕਰਦੀਆਂ ਸੀ।
ਸਹੀ ਗੱਲ ਹੈ ਮੰਮੀ, ਮੈਂ ਤੇ ਵੈਸੇ ਜਾਣਾ ਨਹੀਂ ਸੀ ਉਧਰ, ਐਵੇਂ ਮੈਨੂੰ ਜ਼ਬਰਦਸਤੀ ਲੈ ਕੇ ਚਲ ਗਈ। ਆ ਜਾ ਆ ਜਾ, ਤੂੰ ਘਰੇ ਇਕੱਲੀ ਨੇ ਕੀ ਕਰਨਾ, ਘਰੇ ਤੇ ਕੋਈ ਨਹੀਂ ਹੈਗਾ। ਮੇਰਾ ਤੇ ਬਿਲਕੁਲ ਮਨ ਨਹੀਂ ਹੈਗਾ ਸੀ ਜਾਣ ਦਾ। ਮੈਂ ਤੇ ਤੁਹਾਨੂੰ ਦੱਸਿਆ ਵੀ ਨਹੀਂ ਸੀ, ਮੈਨੂੰ ਤੇ ਇਹੋ ਸੀ ਕਿ ਮੈਂ ਦੱਸਿਆ ਨਹੀਂ ਤੁਹਾਨੂੰ। ਆਂਦੇ ਕੋਈ ਨਹੀਂ, ਆਪੇ ਗੱਲ ਕਰ ਲਾਂਗੇ, ਤੂੰ ਟੈਨਸ਼ਨ ਕਿਉਂ ਲੈਨੀ ਆ?
ਮੈਂ ਤੇ ਕੱਲ ਚੱਲ ਗਈ ਹਾਂ ਸਾਹਿਲ ਨਾਲ ਦਵਾਈ ਲੈਣ ਤੇ ਬਾਅਦੋਂ ਆਹ ਕੁਛ ਕਰਤਾ। ਜੇ ਮੈਂ ਘਰ ਹੁੰਦੀ ਤੇ ਇਹ ਕੁਛ ਹੋਣ ਨਹੀਂ ਦੇਣਾ। ਮੈਂ ਮੈਂ ਉਹਨੂੰ ਸੁਨੇਹਾ ਦਿੱਤਾ ਸੀ ਰਾਣੇ ਨੂੰ ਵੀ ਜਾ ਕੇ ਤੈਨੂੰ ਲੈ ਕੇ ਆ, ਚਾਹੇ ਉਹਨੂੰ ਫੋਨ ਕਰ ਆਵੇ।
ਜੇ ਮੰਮੀ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਇਹਨੇ ਇਹ ਸਭ ਉਧਰ ਜਾ ਕਰਨਾ, ਮੈਂ ਤੇ ਕਦੀ ਵੀ ਨਹੀਂ ਇਹਦੇ ਨਾਲ ਤੁਰਨਾ ਸੀ।
ਤੇ ਜੇ ਮੈਂ ਹੁੰਦੀ ਤੇ ਕਿਸੇ ਨੂੰ ਮੈਂ ਜਾਣ ਵੀ ਨਹੀਂ ਦੇਣਾ, ਘਰੇ ਰੱਖਣਾ ਹੀ, ਉੱਧਰ ਕੰਮ ਕੀ ਤੁਹਾਡਾ ਜਾਣ ਦਾ। ਪਤਾ ਨਹੀਂ ਕਿੱਥੇ ਆ, ਆਉਂਦਾ ਤੇ ਮੈਂ ਪੁੱਛਦੀ ਆ।
ਆਜੋ।
ਕਿੱਥੋਂ ਆਇਆ ਰਾਣੇ?
ਮੈਂ ਇੱਥੋਂ ਦਾ ਕੰਮ ਆਇਆ ਸੀ।
ਤੇ ਫੋਨ ਕੀਤਾ ਹੀ ਸ਼ੰਮੀ ਨੂੰ?
ਮੈਂ ਕੱਲ ਦੇ ਵੀਹ ਫੋਨ ਲਾ ਦਿੱਤੇ, ਆ ਜਾਂਦੀ ਆ। ਕੀ ਹੋ ਗਿਆ? ਹੌਸਲਾ ਰੱਖੋ, ਨੇ ਆ ਹੀ ਜਾਣਾ ਵਾ।
ਫੋਨ ਕਾਹਦੇ ਵਾਸਤੇ? ਕਿਤੇ ਆਉਣ ਵਾਸਤੇ ਕੀਤੇ ਨਾ ਤਾਂ ਆਉਣਾ ਚਾਹੀਦਾ ਨਾ।
ਤੇ ਆ ਜਾਂਦੀ ਫਿਰ ਕਿਹੜੀ ਗੱਲ ਆ?
ਸਿਮਰਨ ਚੱਲ ਤੂੰ ਅੰਦਰ, ਚੱਲ ਤੂੰ ਅੰਦਰ। ਨਾਲੇ ਮੇਰੇ ਮਗਰੋਂ ਜਿਹੜਾ ਕੱਲ ਕੀਤਾ ਉਹ ਚੰਗਾ ਕੀਤਾ ਤੁਸੀਂ? ਮੈਨੂੰ ਬਿਨਾਂ ਪੁੱਛਿਆ ਤੂੰ ਉਹਨਾਂ ਨੂੰ ਉੱਧਰ ਕਿਉਂ ਭੇਜਿਆ? ਦੁਕਾਨ ਬੰਦ ਕਰਕੇ ਤੂੰ ਆਇਆ, ਆ ਕੇ ਜੇ ਕੋਈ ਉੱਥੇ ਗਾਹਕ ਆ ਜਾਂਦਾ ਫੇਰ ਆ ਕੇ ਤੇ ਤੂੰ ਉਹਨਾਂ ਨੂੰ ਛੱਡ ਕੇ ਆਇਆ, ਐਡੀ ਕਾਹਲੀ ਪਈ ਸੀ। ਮੈਂ ਆਉਂਦੀ ਆਪੇ ਛੱਡ ਆਉਂਦੀ, ਮੈਂ ਆਉਂਦੀ ਫੇਰ ਚੱਲ ਜਾਂਦੇ ਹੋ। ਤੁਹਾਨੂੰ ਕੋਈ ਮਤਲਬ ਨਹੀਂ ਹੈਗਾ ਮਾਂ ਦਾ। ਮਾਂ ਤੋਂ ਬਿਨਾਂ ਪੁੱਛੇ ਤੂੰ ਘੱਲ ਕਿਸ ਤਰ੍ਹਾਂ ਸਕਦਾ ਹੈ? ਤੇਰੀ ਏਡੀ ਪਾਵਰ ਹੋ ਗਈ ਤੇਜ਼ ਤੇ ਤੂੰ ਆਪਣੀ ਮਰਜ਼ੀ ਨਾਲ ਉਹਨੂੰ ਭੇਜਤਾ ਹੀ।
ਇਹ ਚ ਪਾਵਰ ਵਾਲੀ ਕਿਹੜੀ ਗੱਲ ਆ ਮੰਮੀ?
ਹੁਣ ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਰਹਿ। ਉਹਨੂੰ ਛੇਤੀ ਤੋਂ ਛੇਤੀ ਸੱਦ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਉਹ।
ਮੈਂ ਕੀਤਾ ਫੋਨ, ਆ ਜਾਂਦੀ ਆ, ਕੋਈ ਗੱਲ ਨਹੀਂ ਆ।
ਹੈ ਸਿਮਰਨ ਨੂੰ ਤੂੰ ਉੱਥੇ ਰਹਿਣ ਦਿੰਨੋ, ਉਹਨੂੰ ਤੂੰ ਸੱਦਣਾ ਸੀ। ਸਿਮਰਨ ਨੂੰ ਤੂੰ ਘਰ ਲੈ ਆਂਦਾ, ਉਹ ਉੱਥੇ ਬੈਠੀ ਕੀ ਕਰਨ ਡਈ ਆ?
ਮੈਂ ਕਰ ਲੈਂਦਾ ਵਾ?
ਆਹੋ, ਉਹ ਆਂਦੀ ਉਹਨਾਂ ਨੇ ਫੋਨ ਕੀਤਾ ਵੀ ਜਾਓ, ਉਹਨੇ ਇਹਨੂੰ ਭੇਜਤਾ, ਆਪ ਉੱਥੇ ਬਹਿ ਗਈ ਆ।
ਮੈਂ ਕਿਹੜੇ ਵੇਲੇ ਕਰ ਲੈਂਦਾ ਵਾ? ਪਤਾ ਨਹੀਂ ਕੁੜੀ ਕੀ ਕੀ ਬੋਲੀ ਜਾਂਦੀ, ਮੈਂ ਕਿਹੜੇ ਵੇਲੇ।
ਕੀ ਹੋ ਗਿਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਆ ਗਈ ਐ?
ਹਾਂਜੀ।
ਕਿੰਨੇ ਫੋਨ ਤੈਨੂੰ ਕੀਤੇ? ਕਮ ਸੇ ਕਮ ਬੰਦਾ ਭੱਜਾ ਆਉਂਦਾ ਵੀ ਘਰੋਂ ਫੋਨ ਆਇਆ, ਪਤਾ ਨਹੀਂ ਕੀ ਗੱਲ ਹੈ ਤੇ ਕੀ ਨਹੀਂ।
ਤੇ ਉਹੀ ਗੱਲ ਮੈਂ ਮੰਮੀ ਨੂੰ ਕਹਿੰਦਾ, ਮੈਂ ਫੋਨ ਕੀਤਾ, ਆ ਜਾਂਦੀ ਆ ਜਾਂਦੀ, ਪਤਾ ਨਹੀਂ ਕਿਉਂ ਤਪੀ ਫਿਰਦੇ ਆ।
ਮੰਮੀ, ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਤੇ ਉਸੇ ਵੇਲੇ ਤੁਰ ਪਈ ਆ, ਉਸੇ ਵੇਲੇ ਤੁਰ ਪਈ ਆ ਮੈਂ ਤੇ।
ਇੱਥੇ ਬਹਿ ਬਹਿ ਕੇ ਗੱਲ ਕਰੋ।
ਇੰਨਾ ਟਾਈਮ ਕਿਵੇਂ ਲੱਗ ਗਿਆ ਪੁੱਤ?
ਮੰਮੀ, ਮੈਨੂੰ ਤੇ ਆਪ ਹੀ ਫਿਕਰ ਸੀ।
ਤੇ ਫਿਕਰ ਸੀ ਤੇ ਤੂੰ ਕੱਲ ਨੂੰ ਆਉਣਾ ਹੈ ਨਾ, ਸਿਮਰਨ ਨੂੰ ਕਾਹਦੇ ਵਾਸਤੇ ਘੱਲ ਦਿੱਤਾ ਸੀ? ਸਿਮਰਨ ਨੂੰ ਉੱਥੇ ਰਹਿਣ ਦਿੰਦੀ ਆ, ਤੂੰ ਆਪਣਾ ਘਰ ਆ ਕੇ ਸਾਂਭਦੀ ਓ। ਤੂੰ ਉਹਨੂੰ ਭੇਜਤਾ, ਉਹਨੇ ਨਾ ਕੰਮ ਕਰਨਾ ਨਾ ਕੁਛ ਕਰਨਾ ਸੀ।
ਮੰਮੀ ਜੀ, ਸਿਮਰਤ ਨੂੰ ਮੈਂ ਨਹੀਂ ਸੀ ਕਿਹਾ ਕਿ ਤੂੰ ਘਰੇ ਚੱਲ ਜਾ। ਅਸੀਂ ਤੇ ਇੱਥੋਂ ਦੋਨੇ ਜਣੀਆਂ ਇਕੱਠੀਆਂ ਗਈਆਂ ਸੀ। ਉਹ ਵੀ ਸਾਨੂੰ ਰਣਜੀਤ ਨੇ ਕਿਹਾ ਵੀ ਚਲੋ ਅਸੀਂ ਕਦੀ ਗਏ ਨਹੀਂ ਆ ਤੇ ਅੱਜ ਮੈਂ ਫ੍ਰੀ ਆ, ਦੁਕਾਨ ਤੋਂ ਛੇਤੀ ਆ ਗਿਆ ਵਾਂ, ਤੇ ਚਲੋ ਆਪਾਂ ਹੋ ਆਉਂਦੇ ਤੁਹਾਡੇ ਪੇਕਿਆਂ ਤੋਂ। ਤੇ ਸਿਮਰਤ ਨੇ ਕੱਲ ਇੱਕਦਮ ਤਿਆਰੀ ਕਰ ਲਈ ਵੀ ਮੈਂ ਘਰ ਨੂੰ ਜਾਣਾ ਵਾ। ਮੈਂ ਕਿਹਾ ਸਿਮਰਤ ਆਪਾਂ ਇਕੱਠੇ ਚੱਲਾਂਗੇ ਸਵੇਰੇ। ਕਹਿੰਦੀ ਨਹੀਂ ਦੀਦੀ, ਮੈਨੂੰ ਨਾ ਸਾਹਿਲ ਦਾ ਫੋਨ ਆਇਆ ਵਾ ਤੇ ਸਾਹਿਲ ਕਹਿੰਦਾ ਵਾ ਵੀ ਛੇਤੀ ਛੇਤੀ ਸਿਮਰਤ ਘਰ ਨੂੰ ਆ, ਤੂੰ ਕੱਲੀ ਆ।
ਉਹ ਮੈਂ ਕਿਹੜੇ ਵੇਲੇ ਉਹਨੂੰ ਫੋਨ ਕਰਤਾ? ਨਾਲੇ ਮੈਨੂੰ ਕੀ ਲੋੜ ਪਈ ਉਹਨੂੰ ਫੋਨ ਕਰਨ ਦੀ?
ਆ ਵੇਲਾ ਦੱਸਣ ਡਈ ਹੈ ਨਾ ਵੀ ਮੈਨੂੰ ਉਹਨੇ ਕਿਹਾ ਵਾ। ਸੁਣ ਲਾ।
ਤੁਹਾਨੂੰ ਕਿਹਨੇ ਇੰਨੀ ਗੱਲ ਕਹੀ ਆ?
ਮੈਨੂੰ ਤੇ ਸਾਹਿਲ ਸਿਮਰਤ ਨੇ ਇੰਨੀ ਗੱਲ ਕਹੀ ਆ ਕਿ ਤੇਰਾ ਫੋਨ ਆਇਆ ਵਾ ਤੇ ਮੈਂ ਤਾਂ ਵਾਪਸੀ ਚੱਲੀ ਆ, ਨਹੀਂ ਤੇ ਅਸੀਂ ਤਾਂ ਦੋਨਾਂ ਨੇ ਇਕੱਠੀਆਂ ਨੇ ਆਉਣਾ ਸੀ ਹੁਣ।
ਇਹ
ਉਹ ਮੈਨ- ਮੇਰਾ ਤੇ ਉਹਦੇ ਨਾਲ ਕੋਈ ਵਾਸਤਾ ਹੀ ਨਹੀਂ। ਮੈਂ ਤੈਨੂੰ ਬੁਲਾ ਕੇ ਨਹੀਂ ਰਾਜੀ, ਮੈਂ ਉਹਨੂੰ ਕਿਉਂ ਕਹਿਣਾ ਛੇਤੀ ਘਰੇ ਆ ਜਾ।
ਇਹ
ਵਾਸਤਾ ਨਹੀਂ? ਇਹਦਾ ਕੀ ਮਤਲਬ ਹੈ ਸਾਹਿਲ? ਤੂੰ ਫੋਨ ਨਹੀਂ ਸੀ ਕੀਤਾ ਉਹਨੂੰ ਕੱਲ?
ਕੋਈ ਨਹੀਂ ਆਉਂਦੀ ਨਾ, ਮੇਰੇ ਮੂੰਹ ਤੇ ਕਰਾਇਆ ਉਹਨੂੰ। ਮੈਂ ਕਿਹੜੇ ਵੇਲੇ ਉਹਨੂੰ ਫੋਨ ਕਰਤਾ?
ਇਹ ਇਹ ਮੇਰੇ ਤੇ ਮੇਰੇ ਨਾਲ ਦਵਾਈ ਲੈਣ ਗਿਆ ਸੀ, ਉਹਨੂੰ ਤਾਂ ਕੋਈ ਫੋਨ ਨਹੀਂ ਆਇਆ, ਮੇਰੇ ਹੁੰਦੇ ਤਾਂ ਕੋਈ ਫੋਨ ਨਹੀਂ ਆਇਆ। ਤੂੰ ਬੜੀਆਂ ਝੂਠ ਗੱਲਾਂ ਲਾਉਣੀ ਆ, ਘੱਟ ਲਾਇਆ ਕਰ। ਚੁੱਕਦੀ ਆ ਪਰਸ ਜਿਹਾ ਤੇ ਤੁਰ ਪੈਂਦੀ ਆ ਪੇਕਿਆਂ ਨੂੰ, ਟਿਕ ਕੇ ਵਿਆਹ ਕਰ।
ਮੰਮੀ ਜੀ ਮੇਰੀ ਮੰਮੀ ਮੇਰੀ ਗੱਲ ਤੇ ਸੁਣ ਲਓ, ਮੈਂ ਝੂਠ ਨਹੀਂ ਬੋਲਣ ਦੀ। ਮੈਨੂੰ ਸਿਮਰਤ ਨੇ ਜੋ ਦੱਸਿਆ ਉਹੀ ਚੀਜ਼ ਮੈਂ ਤੁਹਾਨੂੰ ਦੱਸਦੀ ਪਈ ਆ। ਤੁਸੀਂ ਸਿਮਰਤ ਨੂੰ ਬੁਲਾ ਕੇ ਪੁੱਛ ਲਓ ਹੁਣੇ।
ਉਹ ਤੇਰੇ ਸਾਹਮਣੇ ਝੂਠ ਬੋਲਦਾ ਪਿਆ।
ਹੈਗੀ ਕਿੱਥੇ ਆ ਸਿਮਰਤ? ਮੈਂ ਆਪੇ ਗੱਲ ਕਰ ਲੈਣਾ ਉਹਨਾਂ ਨਾਲ।
ਸਾਹਿਲ ਬੁਲਾ ਉਹਨੂੰ, ਪੁੱਛ ਲਓ ਉਹਨੂੰ।
ਉਹ ਇੱਥੇ ਹੀ ਆ, ਬੁਲਾਓ ਉਹਨੂੰ, ਇੱਥੇ ਅੰਦਰ ਨਹੀਂ ਆ।
ਕਿੱਥੇ ਆ
ਮੰਮੀ ਮੈਨੂੰ ਕੀ ਲੋੜ ਆ ਦੱਸੋ ਝੂਠ ਬੋਲਣ ਦੀ? ਮੈਂ ਉਹਨਾਂ ਦੇ ਕਹਿਣ ਤੇ ਚੱਲ ਗਈ ਆ।
ਵੇਲਾ ਤੂੰ ਕੁਛ ਕਹਿਣ ਡਈ ਆ, ਸਾਹਿਲ ਕੁਛ ਕਹਿਣ ਡਿਆ ਵਾ, ਮੈਂ ਕਿਹਦੀ ਮੰਨਾਂ ਤੇ ਕਿਹਦੀ ਨਾ ਮੰਨਾਂ, ਮੈਨੂੰ ਦੱਸ।
ਮੈਨੂੰ ਨਹੀਂ ਪਤਾ ਮੰਮੀ ਜੀ, ਮੈਨੂੰ ਜੋ ਸਿਮਰਤ ਨੇ ਦੱਸਿਆ ਨਾ ਮੈਂ ਉਹੀ ਤੁਹਾਨੂੰ ਦੱਸਣ ਦੀ ਆ।
ਮੇਰੀ ਸੁਣ ਲੈ ਗੱਲ, ਤੂੰ ਹੈਗੀ ਓ ਵੱਡੀ, ਤੂੰ ਚੁੱਪ ਕਰਕੇ ਉਧਰ ਨਾ ਤੁਰ ਜਾ ਕਰ, ਮੇਰੇ ਕੋਲ ਬਿਨਾਂ ਪੁੱਛਿਆ ਕਿਤੇ ਨਹੀਂ ਜਾਣਾ। ਚੁੱਕਦੀ ਆ ਪਰਸ ਜਾ ਜਾ ਵੜਦੀ ਉਧਰ ਨੂੰ।
ਮੰਮੀ, ਮੈਂ ਛੱਡ ਕੇ ਆਇਆ ਉਹਨਾਂ ਨੂੰ।
ਭਾਵੇਂ ਤੂੰ ਛੱਡ ਕੇ ਆਇਆ, ਮੇਰੇ ਬਿਨਾਂ ਪੁੱਛਿਆ ਨਹੀਂ ਜਾਣਾ। ਮੈਂ ਘਰ ਨਹੀਂ, ਤੂੰ ਉਹਨੂੰ ਛੱਡ ਆਇਆ।
ਠੀਕ ਹੈ ਮੰਮੀ, ਨਹੀਂ ਜਾਂਦੇ ਇੱਦਾਂ।
ਘਰੇ ਰਹਿਣਾ ਉਹਨੇ, ਉਹਦਾ ਫਰਜ਼ ਹੈ ਘਰ ਰਹਿਣਾ, ਉਹ ਵੱਡੀ ਹੈ। ਨਿੱਕੀ ਜਿੱਥੇ ਜਾਂਦੀ ਜਾਣ ਦਿਓ, ਇਹਨੂੰ ਨਹੀਂ ਜਾਣ ਦੇਣਾ, ਇਹ ਘਰ ਰਵੇ, ਇਹਦੇ ਤੇ ਜ਼ਿੰਮੇਵਾਰੀ ਹੈ ਸਾਰੀ ਘਰ ਦੀ।
ਤੇ ਇਹ ਕੀ ਹੋਇਆ, ਨਿੱਕੀ ਜਿੱਥੇ ਮਰਜ਼ੀ ਜਾਵੇ ਤੇ ਵੱਡੀ ਕਿਤੇ ਨਾ ਜਾਵੇ?
ਤੇ ਇਹ ਵੱਡੀ ਹੈ, ਇਹ ਘਰ ਸਾਂਭੂਗੀ ਨਹੀਂ? ਉਹਨੂੰ ਘਰ ਤਾਂ ਉਹਨੇ ਰੋਟੀਆਂ ਪਕਾਉਣੀਆਂ ਸੀ, ਉਹਨੇ ਕੋਈ ਕੰਮ ਨਹੀਂ ਕੀਤਾ, ਬਾਜ਼ਾਰੋਂ ਲਿਆ ਕੇ ਅਸੀਂ ਰੋਟੀ ਖਾਧੀ ਆ, ਤੈਨੂੰ ਬੜਾ ਪਤਾ ਹੈ।
ਤੁਹਾਨੂੰ ਪਤਾ ਨੀ ਕੀ ਉਹਨਾਂ ਦੀ ਗੱਲਾਂ ਦਾ ਯਕੀਨ ਹੁੰਦਾ। ਤੁਹਾਨੂੰ ਕੁਛ ਕਹੀ ਜਾਂਦੀ, ਉਹਨੂੰ ਕੁਛ ਕਹੀ ਜਾਂਦੀ, ਇਹਨੂੰ ਕੁਛ ਕਹੀ
ਕੋਈ ਨਹੀਂ,
ਚੁੱਪ
ਜਾਂਦੀ, ਸਾਰਿਆਂ ਨੂੰ।
ਹੁਣੇ
ਕਰੋ, ਕਾਲੇ ਕਾਹਤੋਂ ਪਏ
ਸਾਰਾ ਘਰ ਬੰਨੇ
ਸਾਹਮਣੇ ਆ ਜਾਣਾ,
ਜਾਂਦੇ ਜੇ?
ਲਾਇਆ ਇਹਨੇ।
ਸਾਰਾ ਕੁਝ ਸਾਹਮਣੇ ਆ ਜਾਣਾ।
ਮੰਮੀ ਜੀ ਮੇਰੀ ਗੱਲ ਸੁਣੋ, ਰੋਟੀ ਨਹੀਂ ਬਣਾਈ ਰਾਤੀ ਘਰੇ?
ਕਦੋਂ ਬਣਾਈ? ਬਾਹਰੋਂ ਲਿਆਂਦੀ ਹੈ।
ਪਰ ਸਿਮਰਤ ਤੇ ਆ ਗਈ ਸੀ ਨਾ ਸ਼ਾਮੀ, ਫਿਰ ਰੋਟੀ ਕਿਉਂ ਨਹੀਂ ਬਣਾਈ ਉਹਨੇ?
ਤੇ ਸਿਮਰਤ ਨੂੰ ਆਪਾਂ ਚੌਂਕੇ ਚਾੜਿਆ ਜੇ? ਅਜੇ ਤੈਨੂੰ ਚੌਂਕੇ ਵੀ ਨਹੀਂ ਚਾੜਿਆ ਤੇ ਕਾਹਦੇ ਵਾਸਤੇ ਰੋਟੀ?
ਮੰਮੀ ਚਾੜ ਤੇ ਦਿੱਤਾ ਹੈ ਚੌਂਕੇ।
ਕਿੱਥੇ ਚਾੜਤਾ ਚੌਂਕੇ? ਮੈਂ ਤਾਂ ਨਹੀਂ ਚਾੜਿਆ, ਆਪੇ ਭਾਵੇਂ ਚੜ ਗਈ ਹੋਵੇ ਤਾਂ ਕਹਿ ਨਹੀਂ ਸਕਦੇ।
ਉਹਨੂੰ ਚੌਂਕੇ ਪਤਾ ਨਹੀਂ ਕਿੱਦਾਂ ਨਾ ਢੋਲ ਢਮੱਕੇ ਨਾਲ ਚਾੜਨਾ ਨੂੰ।
ਜਿੱਧਰ ਮੈਂ ਕਹੂੰਗੀ ਨਾ ਵੀ ਰੋਟੀ ਪਕਾ ਖਵਾ, ਉਧਰ ਚਾੜਨਾ ਹੀ, ਆਪਣੀ ਮਰਜ਼ੀ ਨਾਲ ਨਹੀਂ ਚਾੜਨਾ।
ਚਾੜੋ ਤੁਸੀਂ।
ਪਰ ਮੰਮੀ ਜੀ ਰੋਟੀ ਬਣਾਉਣ 'ਚ ਹਰਜ ਕੀ ਸੀ ਜਦੋਂ ਕੋਈ ਹੈਗਾ ਹੀ ਨਹੀਂ ਘਰ? ਫਿਰ ਉਹਨੂੰ ਚਾਹੀਦਾ ਸੀ ਨਾ ਤੁਹਾਨੂੰ ਰੋਟੀ ਬਣਾ ਕੇ ਸਾਰਿਆਂ ਨੂੰ ਖਵਾਉਂਦੀ, ਜਦ ਆ ਹੀ ਗਈ ਸੀ ਘਰੇ।
ਤੂੰ ਨਾ ਚੁੱਪ ਕਰ ਜਾ, ਬਹੁਤੀਆਂ ਗੱਲਾਂ ਨਾ ਕਰ। ਤੈਨੂੰ ਆਉਣਾ ਚਾਹੀਦਾ ਸੀ ਉਧਰੋਂ, ਉਹ ਕਿਸ ਤਰ੍ਹਾਂ ਰੋਟੀ ਪਕਾ ਦੂਗੀ ਜਦੋਂ ਉਹਨੂੰ ਮੈਂ ਮਨਾ ਕੀਤਾ ਵੀ ਤੂੰ ਕੁਛ ਨਹੀਂ ਕਰਨਾ, ਤੇਰਾ ਫਰਜ਼ ਸੀ ਘਰ ਨੂੰ।
ਤੇ ਜੇ ਕੋਈ ਕਰਨਾ ਤੇ ਫਿਰ ਕਰਨ ਕੀ ਆਈ ਫਿਰ? ਉੱਥੇ ਰਹਿੰਦੀ ਥੋੜਾ ਦਿਨ।
ਵੇ ਤੂੰ ਜ਼ਿਆਦਾ ਕਹਿ ਲੈਣਾ, ਚੁੱਪ ਕਰ ਜਾ।
ਮੈਨੂੰ ਨਾ ਬੋਲਣ ਦਿਓ ਤੁਸੀਂ।
ਤੇਰੀ ਆਵਾਜ਼ ਕਿੱਡੀ ਉੱਚੀ ਹੁੰਦੀ ਓ।
ਵਾਹ ਸਿਮਰਤ, ਬੜਾ ਸਵਾਦ ਆਉਂਦਾ। ਇਹ ਵੀ ਬੜੀ ਵੱਡੀ ਬਣੀ ਫਿਰਦੀ ਆ, ਹਰ ਗੱਲ ਤੇ ਮੈਨੂੰ ਨੋਕਾ ਟੋਕੀ ਕਰਦੀ, ਤੂੰ ਇਹ ਨਾ ਕਰ, ਤੂੰ ਇਹ ਨਾ ਕਰ। ਹੁਣ ਪਤਾ ਲੱਗਣ ਡਿਆ ਜਦੋਂ ਮੰਮੀ ਜੀ ਕੋ ਸ਼ਿਫਟ ਲੱਗਣ ਦੀ ਇਹਦੀ।
ਸਿਮਰਤ?
ਕੁਛ ਨਾ ਬੋਲਿਓ। ਹਾਏ ਸਾਹਿਲ, ਕਿੰਨੇ ਟਾਈਮ ਬਾਅਦ ਤੁਸੀਂ ਮੇਰਾ ਨਾਮ ਲਿਆ ਵਾ।
ਉਹ ਮੈਂ ਤੇ ਤੇਰੀ ਗੱਲਾਂ ਸੁਣਨ ਨਹੀਂ ਆਇਆ ਫਾਲਤੂ ਜੀਆਂ। ਤੈਨੂੰ ਕਿਹਨੇ ਕਿਹਾ ਸੀ ਕਿ ਘਰ ਆ ਛੇਤੀ? ਨਾਲੇ ਮੈਂ ਕਿਹੜੇ ਵੇਲੇ ਤੈਨੂੰ ਫੋਨ ਕੀਤਾ?
ਲੈ, ਇਹ ਮੇਰਾ ਘਰ ਨਹੀਂ ਆ? ਨਾਲੇ ਦੀਦੀ ਨੇ ਤੇ ਮੈਨੂੰ ਭੇਜਿਆ ਵਾ ਕਿ ਸਾਹਿਲ
ਆ ਕੋਈ ਤੇਰਾ ਘਰ ਨਹੀਂ ਆਏ, ਇਹ ਮੇਰਾ ਘਰ ਆ।
ਨਾਲੇ ਦੀਦੀ ਨੇ ਤੇ ਮੈਨੂੰ ਭੇਜਿਆ ਵਾ ਕਿ ਸਾਹਿਲ ਘਰੇ ਇਕੱਲਾ ਵਾ ਤੇ ਤੁਹਾਡੇ ਦੋਵਾਂ ਜਿਹੜੀ ਮਿਸ ਅੰਡਰਸਟੈਂਡਿੰਗ ਚੱਲਣ ਦੀ ਉਹ ਕਲੀਅਰ ਹੋ ਜਾਊਗੀ।
ਦੀਦੀ ਨੇ ਘੱਲਿਆ ਤੈਨੂੰ?
ਹਾਂਜੀ।
ਉਹ ਦੀਦੀ ਤੇ ਮੈਨੂੰ ਕਹਿੰਦੇ ਆ ਕਿ ਸਿਮਰਤ ਨੂੰ ਫੋਨ ਆਇਆ ਸੀ ਸਾਹਿਲ ਦਾ। ਨਾਲੇ ਮੈਂ ਕਿਹੜੇ ਵੇਲੇ ਤੈਨੂੰ ਫੋਨ ਕੀਤਾ? ਨਾਲੇ ਜੇ ਆਹੀ ਗੱਲ ਸੀ, ਤੈਨੂੰ ਕੀ ਲੋੜ ਸੀ ਝੂਠ ਬੋਲਣ ਦੀ ਉਹਨਾਂ ਨੂੰ? ਬੋਲ, ਚੁੱਪ ਕਿਉਂ ਹੁਣ?
ਲੈ ਫਿਰ ਕੀ ਹੋ ਗਿਆ ਜੇ ਮੈਂ ਝੂਠ ਬੋਲ ਹੀ ਦਿੱਤਾ ਤੇ? ਵੈਸੇ ਹੀ ਮੇਰਾ ਮਨ ਹੀ, ਨਾਲੇ ਦੀਦੀ ਨੇ ਤੇ ਕਿਹਾ ਸੀ ਕਿ ਤੁਹਾਡੇ ਦੋਵਾਂ ਵਿੱਚ ਜਿਹੜੀ ਮਿਸ ਅੰਡਰਸਟੈਂਡਿੰਗ ਚੱਲਣ ਦੀਆਂ ਤੇ ਕਲੀਅਰ ਹੋ ਜਾਣਗੀਆਂ। ਇਹ 'ਚ ਗੁੱਸਾ ਹੋਣ ਵਾਲੀ ਕਿਹੜੀ ਗੱਲ ਆ?
ਉਹ ਆਪਣੀਆਂ ਕੋਈ ਮਿਸ ਅੰਡਰਸਟੈਂਡਿੰਗ ਨਹੀਂ ਕਲੀਅਰ ਹੋਣੀਆਂ। ਕਰ ਲੈਣਾ ਤੇਰੀ ਦੀਦੀ ਨਾਲ ਵੀ ਗੱਲ ਮੈਂ। ਭਾਬੀ,
ਚੁੱਪ।
ਕੀ ਹੋਇਆ ਸਾਹਿਲ?
ਮੈਨੂੰ ਗੱਲ ਕਰ ਲੈਣ ਦੇ। ਭਾਬੀ,
ਯਾਰ ਰੁਕੋ ਹਾਂ, ਏਡੀ ਕਾਹਲੀ ਕਾਹਦੀ ਗੱਲ? ਕੋਈ ਨਾ।
ਭਾਬੀ ਗੱਲ ਸੁਣਿਓ।
ਯਾਰ ਚੁੱਪ ਕਰ ਜਾਓ।
ਯਾਰ ਮੈਂ ਗੱਲ ਕਲੀਅਰ ਕਰਨੀ ਆ।
ਕੋਈ ਨਾ ਕਰ ਲਿਓ, ਏਡੀ ਕਾਹਦੀ ਕਾਹਲੀ ਆ?
ਭਾਬੀ ਆ,
ਕੀ ਹੋ ਗਿਆ ਸਾਹਿਲ? ਕੀ ਹੋਇਆ ਹੈ?
ਉਹ ਤੁਸੀਂ ਕਹਿੰਦੇ ਸੀ ਕਿ ਸਿਮਰਤ ਕਹਿੰਦੀ ਆ ਸਾਹਿਲ ਦਾ ਫੋਨ ਆਇਆ ਵਾ, ਪਰ ਉਹ ਤਾਂ ਮੈਨੂੰ ਕਹਿੰਦੀ ਆ ਕਿ ਮੈਨੂੰ ਭਾਬੀ ਨੇ ਕਿਹਾ ਵਾ ਛੇਤੀ ਘਰ ਚਲ ਜਾ।
ਸਿਮਰਤ, ਦੱਸ ਕੀ ਹੋਇਆ ਸੀ?
ਉਹ ਕੀ ਦੱਸੇ, ਗੱਲ ਮੇਰੇ ਨਾਲ ਕਰੋ। ਹਾਂ, ਤੁਸੀਂ ਜਿਹੜੀ ਡਬਲ ਗੇਮ ਖੇਡਣ ਤੇ ਕੀ ਮੈਨੂੰ ਸਮਝ ਨਹੀਂ ਆਉਂਦੀ।
ਸਾਹਿਲ, ਤੂੰ ਸ਼ਦਾਈ ਹੋ ਗਿਆ ਵਾ?
ਇਹਦੇ 'ਚ ਮੈਂ ਕੀ ਸ਼ਦਾਈ ਹੋ ਗਿਆ ਵਾਂ? ਉਹਦੇ ਮੂੰਹ ਤੇ ਤੁਸੀਂ ਉਹਦੇ ਜੇ, ਮੇਰੇ ਮੂੰਹ ਤੇ ਮੇਰੇ ਜੇ।
ਉਹਨੂੰ ਪੁੱਛ। ਸਾਹਿਲ, ਉਹਨੂੰ ਪੁੱਛ ਤੇ ਲਾ, ਸਾਹਮਣੇ ਖਲੋਤੀ ਬੋਲਦੀ ਨੀ। ਸਿਮਰਤ, ਚੁੱਪ ਕਾਹਤੋਂ ਕੀਤੀ ਆ? ਤੂੰ ਮੈਨੂੰ ਕਿਹਾ ਸੀ ਨਾ ਸਾਹਿਲ ਦਾ ਫੋਨ ਆਇਆ ਵਾ, ਮੈਂ ਤਾਂ ਘਰੇ ਚੱਲੀ ਆ। ਮੈਂ ਤੈਨੂੰ
ਗੱਲ ਗੱਲ ਤੇ ਝੂਠ ਬੋਲਦੇ ਜੇ। ਆ ਵਿਆਹ ਵੀ ਜਿਹੜਾ ਹੋਇਆ ਵਾ ਨਾ, ਆਹ ਤੁਹਾਡੇ ਝੂਠ ਕਰਕੇ ਹੋਇਆ ਵਾ। ਤੁਸੀਂ ਉਹਦੀ ਗੱਲ ਸੁਣੀ, ਇੱਕ ਵਾਰੀ ਮੇਰੀ ਗੱਲ ਸੁਣੀ ਤੁਸੀਂ? ਜੇ ਤੁਸੀਂ ਮੇਰੀ ਗੱਲ ਸੁਣੀ ਹੁੰਦੀ ਨਾ, ਅੱਜ ਆ ਦਿਨ ਨਾ ਵੇਖਣਾ ਪੈਂਦਾ ਤੁਹਾਨੂੰ।
ਸਾਹਿਲ, ਮੇਰੀ ਗੱਲ ਤੇ ਸੁਣ ਲਾ। ਮੈਨੂੰ ਨਹੀਂ ਪਤਾ ਇਹ ਕੀ ਕਰਦੀ ਪਈ ਆ, ਇਹਨੂੰ ਪੁੱਛ। ਇਹਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਸਾਹਿਲ ਦਾ ਫੋਨ ਆਇਆ ਵਾ ਤੇ ਉਹ ਮੈਨੂੰ ਕਹਿੰਦਾ ਹੁਣੇ ਘਰ ਆ ਜਾ, ਤੇ ਤਾਂ ਆਈ ਸੀ। ਮੈਨੂੰ ਇਹ ਵੀ ਕਿਹਾ ਕਿ ਮੈਂ ਤੇਰੇ ਨਾਲ ਜਾਨੀ ਆ। ਇਹ ਕਹਿੰਦੀ ਨਹੀਂ, ਮੈਂ ਇਕੱਲੀ ਨੇ ਜਾਣਾ ਵਾ।
ਮੈਨੂੰ ਕੀ ਗੱਲ ਕੋਈ ਸਮਝ ਨਹੀਂ ਆਉਂਦੀ। ਆ ਘਰ ਦੇ ਵਿੱਚ ਜਿਹੜਾ ਤੁਸੀਂ ਸਾਰੇ ਚਾਹੁੰਦੇ ਜੇ ਕਿ ਹਾਂ ਮੇਰਾ ਤੇ ਸਿਮਰਤ ਦਾ ਸਾਰਾ ਕੁਝ ਸਹੀ ਹੋ ਜੇ, ਤੁਸੀਂ ਬੜੇ ਵੱਡੇ ਵਹਿਮ 'ਚ ਜੇ। ਮੇਰਾ ਤੇ ਨਾ ਕੁਝ ਸਹੀ ਨਹੀਂ ਹੋ ਸਕਦਾ, ਭਾਵੇਂ ਪੂਰੀ ਜ਼ਿੰਦਗੀ ਲਾ ਲੇ ਮੇਰੇ ਨਾਲ।
ਸਾਹਿਲ, ਗੱਲ ਤੇ ਸੁਣ ਮੇਰੀ। ਸਾਹਿਲ, ਸਿਮਰਤ, ਇਹ ਸਭ ਕੁਝ ਕੀ ਹੋਣ ਡਿਆ ਵਾ? ਉਹ ਕੀ ਕਹਿਣ ਡਿਆ ਵਾ? ਮੈਂ ਕੀ ਤੈਨੂੰ ਕਹਿਣ ਡਈ ਆ ਸਿਮਰਤ, ਬੋਲ। ਤੂੰ ਮੈਨੂੰ ਇੰਨੀ ਗੱਲ ਕਹੀ ਸੀ ਨਾ ਕਿ ਸਾਹਿਲ ਦਾ ਫੋਨ ਆਇਆ ਵਾ ਤੇ ਮੈਂ ਦੀਦੀ ਤਾਂ ਘਰੇ ਚੱਲੀ ਆ, ਉਹ ਮੈਨੂੰ ਆਂਦੇ ਆ ਵੀ ਹੁਣੇ ਆ। ਫਿਰ ਕੀ ਹੋਇਆ?
ਦੀਦੀ ਤੁਹਾਨੂੰ ਪਤਾ ਤੇ ਆ ਕਿ ਸਾਡੇ ਦੋਵਾਂ 'ਚ ਕੀ ਚੱਲਣ ਦਿਆ ਵਾ। ਦੀਦੀ ਨਿੱਕੀ ਨਿੱਕੀ ਗੱਲ ਤੋਂ ਮੇਰੇ ਤੇ ਖਿੱਝ ਕੇ ਪੈਂਦੇ ਆ। ਮੈਨੂੰ ਖੁਦ ਨਹੀਂ ਸਮਝ ਆਉਂਦੀ ਮੇਰੇ ਨਾਲ ਇਦਾਂ ਕਿਉਂ ਕਰਨ ਦੇ ਆ।
ਖਿੱਚ ਕੇ ਪੈਂਦਾ ਆ? ਮੇਰੀ ਗੱਲ ਸੁਣ, ਮੀਆਂ ਬੀਬੀ ਚ ਕਲੇਸ਼ ਨਿੱਕੀ ਨਿੱਕੀ ਗੱਲ ਤੋਂ ਹੁੰਦਾ ਹੀ ਰਹਿੰਦਾ ਵਾ, ਪਰ ਉਹਨੇ ਤੈਨੂੰ ਪਿਆਰ ਨਾਲ ਫੋਨ ਕੀਤਾ ਸੀ ਕਿ ਸਿਮਰਤ ਘਰੇ ਆ, ਫਿਰ ਤੁਹਾਡੇ ਚ ਸਾਰਾ ਕੁਝ ਸਹੀ ਨਹੀਂ ਹੋਇਆ?
ਦੀਦੀ ਤੁਹਾਨੂੰ ਮੈਂ ਸੱਚ ਦੱਸਦੀ ਹਾਂ, ਵਿਆਹ ਤੋਂ ਬਾਅਦ ਸਾਹਿਲ ਨੇ
ਬਹਿ ਜਾ।
ਦੱਸ ਕੀ ਗੱਲ ਹੈ? ਬੋਲ ਬੋਲ ਸਿਮਰਤ ਬੋਲ, ਚੱਕਰ ਕੀ ਆ?
ਦੀਦੀ, ਤੁਹਾਨੂੰ ਮੈਂ ਸੱਚ ਦੱਸਦੀ ਹਾਂ, ਵਿਆਹ ਤੇ ਤੁਹਾਨੂੰ ਵੀ ਪਤਾ ਹੈ ਕਿ ਸਾਡਾ ਕਿਸ ਕੰਡੀਸ਼ਨ ਵਿੱਚ ਹੋਇਆ ਵਾ, ਪਰ ਹੁਣ ਆ ਕੇ ਤੁਹਾਨੂੰ ਪਤਾ ਵਿਆਹ ਤੋਂ ਬਾਅਦ ਇਹਨੇ ਮੈਨੂੰ ਪਹਿਲੇ ਦਿਨ ਹੀ ਇਹ ਗੱਲ ਕਹਿਤੀ ਸੀ ਕਿ ਮੈਂ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਵਾਂ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਸੀ।
ਹੈਂ?
ਮੈਨੂੰ ਤਾਂ ਸਿਰਫ ਇਹਨੇ ਯੂਜ਼ ਹੀ ਕੀਤਾ ਵਾ, ਤੇ ਪਰ ਇਹਨੂੰ ਨਹੀਂ ਪਤਾ ਸੀ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਸੀ।
ਸਿਮਰਤ, ਇਹ ਕੀ ਗੱਲ ਕਰਨ ਦੀ ਆ ਤੂੰ? ਹੋਰ ਕਿਸੇ ਕੁੜੀ ਨਾਲ ਪਿਆਰ ਕਰਦਾ ਵਾ?
ਹਾਂਜੀ ਦੀਦੀ।
ਪਰ ਤੂੰ ਤੇ ਕਹਿੰਦੀ ਸੀ ਕਿ ਇਹ ਮੇਰੇ ਨਾਲ ਪਿਆਰ ਕਰਦਾ ਵਾ, ਮੈਂ ਤਾਂ ਵਿਆਹ ਕਰਾਉਣ ਲੱਗੀ ਆ ਇਹਦੇ ਨਾਲ।
ਪਰ ਮੈਨੂੰ ਨਹੀਂ ਨਾ ਪਤਾ ਸੀ ਦੀਦੀ ਕਿ ਇਹਦੇ ਮਨ 'ਚ ਕੀ ਚੱਲਣ ਦਿਆ ਵਾ। ਮੈਂ ਤੇ ਹਮੇਸ਼ਾ ਹੀ ਇਹਨਾਂ ਨੂੰ ਚੰਗਾ ਸਮਝਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਕਰੀਬ ਆਉਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਸਾਡੇ 'ਚ ਪਹਿਲਾਂ ਵਰਗਾ ਸਭ ਕੁਝ ਹੋ ਜੇ, ਪਰ ਨਹੀਂ ਦੀਦੀ, ਇਹ ਮੈਨੂੰ ਸਮਝਦੇ ਨਹੀਂ ਆ। ਹੁਣ ਮੇਰੇ ਤੋਂ ਖਿੱਚ ਖਿੱਚ ਪੈਂਦੇ ਆ, ਨਿੱਕੀ ਨਿੱਕੀ ਗੱਲ ਤੋਂ ਮੈਨੂੰ ਝਿੜਕਾਂ ਮਾਰਦੇ, ਕੋਈ ਵੀ ਗੱਲ ਮੈਂ ਗਲਤੀ ਕਰਦੀ ਤਦ ਮੈਨੂੰ ਬੋਲਣ ਦਿਆ ਪੈਂਦੇ ਆ।
ਸਾਹਿਲ, ਤੂੰ ਚੰਗਾ ਨਹੀਂ ਕੀਤਾ ਮੇਰੀ ਭੈਣ ਨੂੰ ਧੋਖਾ ਦੇ ਕੇ। ਤੂੰ ਸੋਚ ਵੀ ਨਹੀਂ ਸਕਦਾ ਮੈਂ ਤੇਰਾ ਕੀ ਹਾਲ ਬਣਾਉਂਗੀ ਹੁਣ। ਇੰਨਾ ਪਾਗਲ ਆ ਤੂੰ, ਇੱਕ ਕੁੜੀ ਨਾਲ ਵਿਆਹ ਕਰਾ ਕੇ ਉਹਨੂੰ ਘਰ ਬਿਠਾ ਲਿਆ ਤੇ ਪਿਆਰ ਤੂੰ ਕਿਸੇ ਹੋਰ ਨਾਲ ਕਰੇਂਗਾ? ਇਹ ਵਿਚਾਰੀ ਕਿੱਥੇ ਜਾਊਗੀ? ਇੰਨਾ ਤੇ ਸੋਚ ਲੈਂਦਾ। ਸਿਮਰਤ ਮੇਰੀ ਭੈਣ, ਤੂੰ ਦਿਲ ਤੇ ਨਾ ਲਾ, ਮੈਂ ਰਣਜੀਤ ਨਾਲ ਗੱਲ ਕਰਾਂ ਇਹ ਵਾਲੀ, ਜੇ ਤੂੰ ਕਵੇਂ ਤੇ। ਵੇਖ ਕਿੰਨਾ ਚਿਰ ਜ਼ਿੰਦਗੀ ਇਦਾਂ ਕੱਟੇਂਗੀ ਇੱਥੇ? ਜੇ ਤੇਰਾ ਘਰ ਵਾਲਾ ਹੀ ਤੈਨੂੰ ਪਿਆਰ ਨਹੀਂ ਕਰਦਾ ਤੇ ਤੇਰੀ ਕੀ ਜ਼ਿੰਦਗੀ ਹੈ ਇੱਥੇ ਫਿਰ?
ਨਹੀਂ ਨਹੀਂ ਦੀਦੀ, ਰਣਜੀਤ ਨੂੰ ਨਾ ਦੱਸਿਓ, ਤੁਹਾਨੂੰ ਪਤਾ ਵਾ ਉਹ ਉਹਦਾ ਭਰਾ ਵਾ, ਉਹਦੀ ਸਾਈਡ ਹੀ ਲਊਗਾ, ਉਹ ਮੇਰੀ ਥੋੜੀ ਸੁਣੂਗਾ।
ਸਿਮਰਤ, ਇਹ ਤੈਨੂੰ ਭੁਲੇਖਾ ਵਾ, ਤੇਰੇ ਭਾਜੀ ਇਦਾਂ ਦੇ ਨਹੀਂ ਹੈਗੇ। ਉਹ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੇ ਆ।
ਦੀਦੀ,
ਮੇਰਾ ਤੇ ਇਰਾਦਾ ਉਹਨਾਂ ਨਾਲ ਇੱਕ ਵਾਰੀ ਗੱਲ ਤੇ ਕਰਾਂ ਕਿ ਆਹ ਤੁਹਾਡਾ ਭਰਾ ਵਾ, ਤੁਸੀਂ ਤੈਨੂੰ ਇੰਨਾ ਚੰਗਾ ਸਮਝਦੇ ਹੋ, ਆਹ ਫਰੋਡ ਕਰਦਾ ਫਿਰਦਾ ਆ, ਕੁੜੀਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦਿਆ ਵਾ ਇਹ। ਤੇ ਸ਼ਕਲ ਸ਼ਕਲ ਵੇਖ ਇਹਦੀ ਕਿੰਨੀ ਭੋਲੀ ਆ।
ਦੀਦੀ ਇਹ ਮੇਰੇ ਨਾਲ ਇਕੱਲੇ ਨਾਲ ਨਹੀਂ, ਇਹ ਮੇਰੀ ਇਕੱਲੇ ਨਾਲ ਨਹੀਂ, ਇਹਨੇ ਹੋਰ ਵੀ ਕਈਆਂ ਕੁੜੀਆਂ ਨੇ ਇਦਾਂ ਕੀਤਾ ਵਾ। ਮੈਨੂੰ ਤੇ ਹੁਣ ਆ ਕੇ ਪਤਾ ਲੱਗਾ ਕਿ ਇਹ ਇਦਾਂ ਦਾ ਵਾ। ਇਹਨੇ ਮੇਰੇ ਨਾਲ ਇਕੱਲੇ ਨਾਲ ਨਹੀਂ ਇਹ ਸਭ ਕੁਝ ਕੀਤਾ, ਇਹਨੇ ਕਾਫੀ ਕੁੜੀਆਂ ਨੇ ਇਦਾਂ ਦਾ ਕੀਤਾ ਵਾ। ਤੇ ਮੈਨੂੰ ਸਾਰੇ ਆਂਦੇ ਕਿ ਤੂੰ ਚੰਗੀ ਕੀਤੀ ਆ ਜਿਹੜੀ ਜਿੱਦ ਕਰਕੇ ਇਹਦਾ ਵਿਆਹ ਕਰਵਾ ਲਿਆ, ਨਹੀਂ ਤੇ ਇਹਨੇ ਤੈਨੂੰ ਵੀ ਇਦਾਂ ਹੀ ਛੱਡ ਦੇਣਾ ਸੀ ਜਿੱਦਾਂ ਬਾਕੀਆਂ ਨੂੰ ਛੱਡਿਆ ਇਹਨੇ।
ਸਿਮਰਤ ਮੇਰੀ ਭੈਣੇ, ਇੰਨੇ ਇੰਨੇ ਵੱਡੇ ਦੁੱਖ ਤੂੰ ਆਪਣੇ ਦਿਲ 'ਚ ਛੁਪਾਈ ਬੈਠੀ ਹੈ ਤੇ ਮੈਨੂੰ ਦੱਸਿਆ ਵੀ ਨਹੀਂ। ਮੈਨੂੰ ਤੇ ਬਸ ਤੂੰ ਇੰਨਾ ਹੀ ਦੱਸਿਆ ਕਿ ਦੀਦੀ ਮੇਰੀ ਬਹੁਤ ਵੱਡੀ ਮਜਬੂਰੀ ਹੈ, ਮੇਰਾ ਬਸ ਵਿਆਹ ਹੋਣਾ ਚਾਹੀਦਾ ਇਹਦੇ ਨਾਲ। ਮੈਨੂੰ ਕੀ ਪਤਾ, ਮੈਂ ਸੋਚਦੀ ਸੀ ਇਹਨੇ ਕੁਝ ਤੇਰੇ ਨਾਲ ਗਲਤ ਕੀਤਾ ਵਾ, ਤੂੰ ਤਾਂ ਇਹਦੇ ਮਗਰ ਪੈ ਗਈ ਹੈ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਹੋਰ ਵੀ ਕੁੜੀਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦਿਆ ਵਾ। ਇਹਨੂੰ ਸ਼ਰਮ ਨਹੀਂ ਆਉਂਦੀ ਆ ਚੀਜ਼ਾਂ ਕਰਦੇ ਨੂੰ।
ਦੱਸ, ਰਣਜੀਤ ਨਾਲ ਤੇ ਗੱਲ ਕਰਨੀ ਪਊਗੀ।
ਨਹੀਂ ਦੀਦੀ, ਤੁਸੀਂ ਉਹਨਾਂ ਨਾਲ ਕੋਈ ਗੱਲ ਨਾ ਕਰਿਓ। ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਤੋਂ ਬਾਅਦ ਜ਼ਿਆਦਾ ਵੱਧ ਜਾਂਦੀ ਹੁੰਦੀ ਆ।
ਹੂੰ
ਇਹ ਫਿਰ ਮੈਨੂੰ ਬੋਲਣਗੇ ਆ ਕੇ ਕਿ ਤੂੰ ਇਹ ਸਭ ਕੁਝ ਸਾਡੇ ਘਰੇ ਆ ਕੇ ਲੜਾਈਆਂ ਕਰਾਉਂਦੀ ਆ।
ਸਿਮਰਤ, ਤੇਰੇ ਵਾਸਤੇ ਆ ਛੋਟੀ ਜੀ ਗੱਲ ਆ? ਮੈਨੂੰ ਪੁੱਛ ਕੇ ਵੇਖ, ਆਹ ਕਿੱਡੀ ਵੱਡੀ ਗੱਲ ਆ। ਇੱਕ ਪਾਸੇ ਤੇਰੀ ਜ਼ਿੰਦਗੀ ਦਾ ਸਵਾਲ ਆ ਸਿਮਰਤ, ਇਹ ਛੋਟੀ ਗੱਲ ਨਹੀਂ ਹੈਗੀ। ਹੁਣ ਤੇਰਾ ਵਿਆਹ ਹੋ ਗਿਆ ਉਹਦੇ ਨਾਲ, ਸਾਰੀ ਜ਼ਿੰਦਗੀ ਤੂੰ ਇਹਦੇ ਨਾਲ ਕੱਟਣੀ ਆ, ਕਿਤੇ ਹੋਰ ਨਹੀਂ ਜਾਣਾ। ਇਹ ਸੋਚ ਕੇ ਚੱਲ, ਹੁਣ ਹੀ ਤੇਰੀ ਉਮਰ ਆ।
ਦੀਦੀ, ਸਾਹਿਲ ਮੈਨੂੰ ਪਿਆਰ ਕਰੇ ਜਾਂ ਨਾ ਕਰੇ, ਪਰ ਮੈਂ ਘਰ ਛੱਡ ਕੇ ਨਹੀਂ ਜਾਣਾ। ਤੁਹਾਡੇ ਸਾਹਮਣੇ ਕੀ ਕੁਛ ਨਹੀਂ ਹੋਇਆ ਇਹਨਾਂ ਇਹਦੇ ਨਾਲ ਵਿਆਹ ਕਰਾਉਣ ਲਈ। ਮੰਮੀ ਨਾਲ ਬੋਲੀ ਆ, ਭਰਾ ਨਾਲ ਬੋਲੀ ਆ, ਸਾਰਾ ਪਰਿਵਾਰ ਮੇਰੇ ਖਿਲਾਫ ਹੋ ਗਿਆ ਸੀ, ਪਰ ਫਿਰ ਵੀ ਮੇਰੇ ਨਾਲ ਵਿਆਹ ਕਰਵਾਇਆ ਕਿ ਨਹੀਂ, ਮੇਰੇ ਨਾਲ ਹੀ ਰਹਿਣਾ, ਔਖੀ ਹੋਣਾ ਸੌਖੀ ਹੋਣਾ, ਦੁੱਖ 'ਚ ਹੋਵਾਂ ਸੁੱਖ 'ਚ ਹੋਵਾਂ, ਮੈਂ ਰਹਿਣਾ ਤੇ ਇਹਦੇ ਨਾਲ ਹੀ ਰਹਿਣਾ ਵਾ।
ਸਿਮਰਤ, ਮੈਨੂੰ ਬੜਾ ਗੁੱਸਾ ਚੜਨ ਦਿਆ। ਪਤਾ ਲੋਕ ਕੀ ਆਖਦੇ ਆ ਕਿ ਮੁੰਡੇ ਕੁਆਰੇ ਜੋ ਮਰਜ਼ੀ ਕਰਦੇ ਫਿਰਨ, ਪਰ ਜਦੋਂ ਉਹਨਾਂ ਦਾ ਵਿਆਹ ਹੁੰਦਾ ਵਾ ਨਾ, ਉਹ ਸਾਰੇ ਉਹੋ ਜਿਹੇ ਕੰਮ ਛੱਡ ਕੇ ਨਾ ਸੁਧਰ ਜਾਂਦੇ ਆ। ਪਰ ਇਹ ਐਡਾ ਕਮੀਨਾ ਵਾ, ਇਹ ਅਜੇ ਤੱਕ ਨਹੀਂ ਸੁਧਰਦਾ ਪਿਆ। ਇਹਨੂੰ ਨਹੀਂ ਪਤਾ ਲੱਗਦਾ ਕਿ ਇੱਕ ਕੁੜੀ ਦਾ ਵਿਆਹ ਹੋਇਆ ਮੇਰੇ ਨਾਲ, ਉਹਦੇ ਵੀ ਕੁਛ ਅਰਮਾਨ ਆ, ਕੁਛ ਚਾਅ ਵਾ, ਉਹ ਕਿੰਨੇ ਪੂਰੇ ਕਰਨੇ ਆ।
ਦੀਦੀ, ਅਸੀਂ ਇੱਕ ਕਮਰੇ ਸੌਂਦੇ ਜ਼ਰੂਰ ਆ, ਪਰ ਇਹਨਾਂ ਨੇ ਅੱਜ ਤੱਕ ਮੈਨੂੰ ਕਦੀ ਕਵਾਇਆ ਤੱਕ ਨਹੀਂ ਆ। ਜੇ ਮੈਂ ਇਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂ ਤੇ ਮੈਨੂੰ ਟੁੱਟ ਕੇ ਅੱਗੇ ਪੈ ਜਾਂਦੇ ਆ ਕਿ ਤੇਰਾ ਕੋਈ ਹੱਕ ਨਹੀਂ ਮੈਨੂੰ ਬੋਲਣ ਦਾ। ਤੁਹਾਨੂੰ ਪਤਾ ਦੋ ਤਿੰਨ ਵਾਰੀ ਤੇ ਇਹਨਾਂ ਨੇ ਮੈਨੂੰ ਕਮਰੇ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ।
ਹੈਂ?
ਤੇ ਜੇ ਮੈਂ ਗੁੱਸੇ ਹੁੰਦੀ ਆ ਕਿ ਮੈਂ ਨਹੀਂ ਜਾਣਾ ਬਾਹਰ, ਤੇ ਮੈਨੂੰ ਧਮਕੀਆਂ ਲਾਉਂਦੇ ਆ।
ਸਿਮਰਤ, ਤੂੰ ਇੰਨੇ ਦੁੱਖ ਸਹਿਣ ਕੱਲੀ ਕਰਦੀ ਰਹੀ। ਮੈਂ ਤੈਨੂੰ ਉਦਣ ਕਿਹਾ ਸੀ ਨਾ ਕਿ ਸਿਮਰਤ, ਸਾਹਿਲ ਕਿਉਂ ਸੋਫੇ ਤੇ ਸੁੱਤਾ ਸੀ? ਤੂੰ ਉਦਣ ਪੋਚਾ ਹੀ ਪਾਤਾ ਕਿ ਦੀਦੀ ਇਦਾਂ ਦੀ ਕੋਈ ਗੱਲ ਨਹੀਂ ਆ, ਉਹ ਵੈਸੇ ਸੋ ਗਏ ਸੀ। ਕਿਉਂ ਨਹੀਂ ਮੈਨੂੰ ਦੱਸਿਆ ਵੀ ਆਹ ਕੁਝ ਹੋਣ ਡਿਆ ਤੁਹਾਡੇ ਦੋਵਾਂ ਜਾਣਿਆਂ 'ਚ?
ਦੀਦੀ, ਤੁਹਾਨੂੰ ਮੈਂ ਕੀ ਦੱਸਦੀ, ਜੇ ਇਹ ਸਭ ਕੁਝ ਮੈਂ ਪਹਿਲਾਂ ਦੱਸਦੀ ਨਾ ਤੁਹਾਨੂੰ ਤੇ ਚੰਗਾ ਨਹੀਂ ਲੱਗਣਾ ਸੀ। ਤੁਸੀਂ ਕਹਿਣਾ ਸੀ ਕਿ ਸ਼ਾਇਦ ਸਿਮਰਤ ਹੀ ਝੂਠੀ ਆ। ਪਰ ਹੁਣ ਜਦੋਂ ਮੈਨੂੰ ਲੱਗਦਾ ਵਾ ਕਿ ਸਭ ਕੁਝ ਮੇਰੇ ਵੱਸੋਂ ਬਾਹਰ ਹੋ ਗਿਆ, ਹੁਣ ਤੇ ਮੈਨੂੰ ਸੱਚਾਈ ਦੱਸਣੀ ਪੈਣੀ ਸੀ ਨਾ ਕਿ ਕੀ ਕੁਛ ਕਰਨ ਦਿਆ ਵਾ।
ਹੁਣ ਮੈਨੂੰ ਸਮਝ ਆਈ ਕਿ ਇਹ ਕਮੀਨੇ ਨੇ ਫੋਨ ਕੀਤਾ ਹੋਣਾ ਕਿ ਸਿਮਰਤ ਘਰ ਆ, ਤੇ ਤੈਨੂੰ ਤੇ ਮੇਰੀ ਇਹ ਭੈਣੇ ਚਾਅ ਹੀ ਚੜ ਗਿਆ ਕਿ ਖਰੇ ਤੈਨੂੰ ਚਾਅ ਨਾਲ ਬੁਲਾਉਣ ਡਿਆ ਵਾ, ਸ਼ਾਇਦ ਤੁਹਾਡੇ ਦੋਨਾਂ 'ਚ ਸਭ ਕੁਝ ਠੀਕ ਹੋ ਜਾਊਗਾ। ਪਰ ਉਹ ਉਹਨੂੰ ਦੂਜੇ ਪਾਸੇ ਮੁੜ ਕੇ ਫੇਰ ਗੁੱਸਾ ਚੜ ਗਿਆ ਕਿ ਇਹ ਆਈ ਕੀ ਕਰਨ ਨੂੰ ਆ ਘਰ। ਮੈਂ ਇਹਦੀ ਸਾਰੀ ਗੇਮ ਸਮਝ ਗਈ, ਇਹ ਚਾਹੁੰਦਾ ਕੀ ਆ। ਹੁਣ ਹੁਣ ਮੈਂ ਜਾਣਾ ਤੇ ਇਹ ਜਾਣੇ, ਵੇਖੀਏ ਤਾਂ ਬਣਾਉਂਦੀ ਕੀ ਆ ਮੈਂ। ਮੈਨੂੰ ਰਣਜੀਤ ਨੂੰ ਦੱਸ ਲੈਣ ਦੇ ਇੱਕ ਵਾਰੀ।
ਨਹੀਂ ਦੀਦੀ, ਤੁਹਾਨੂੰ ਸਹੁੰ ਲੱਗੇ ਮੇਰੀ, ਤੁਸੀਂ ਰਣਜੀਤ ਨੂੰ ਜਾਂ ਉਧਰ ਮੰਮੀ ਹੁਣਾਂ ਨੂੰ ਕੁਛ ਨਹੀਂ ਦੱਸੋਗੇ। ਤੁਹਾਨੂੰ ਪਤਾ ਨਾ ਕਿ ਜੇ ਮੰਮੀ ਨੂੰ ਇਹ ਸਭ ਕੁਝ ਪਤਾ ਲੱਗ ਗਿਆ ਨਾ ਤੇ ਮੰਮੀ ਨੇ ਟੁੱਟ ਜਾਣਾ ਜੇ, ਤੇ ਮੈਂ ਉਹ ਇਹ ਚੀਜ਼ ਬਰਦਾਸ਼ਤ ਨਹੀਂ ਕਦੀ ਕਰ ਸਕਦੀ।
ਕੋਈ ਗੱਲ ਨਹੀਂ ਸਿਮਰਤ, ਜੇ ਤੂੰ ਕਹਿੰਨੀ ਆ ਨਾ ਤੇ ਮੈਂ ਕਿਸੇ ਨੂੰ ਕੁਝ ਨਹੀਂ ਦੱਸਦੀ, ਪਰ ਆਪਣੀ ਭੈਣ ਨੂੰ ਹਮੇਸ਼ਾ ਆਪਣੇ ਨਾਲ ਸਮਝੀ। ਮੈਂ ਕਦੀ ਤੇਰੇ ਤੋਂ ਕਿਸੇ ਗੱਲੋਂ ਨਹੀਂ ਭੱਜੂੰਗੀ।
ਮੈਂ ਦੁੱਖ 'ਚ ਰਹਿ ਲੂੰਗੀ, ਪਰ ਆਪਣੀ ਮੰਮੀ ਨੂੰ ਦੁਖੀ ਨਹੀਂ ਕਦੀ ਵੇਖ ਸਕਦੀ। ਦੀਦੀ, ਨਾਲ ਇੱਕ ਗੱਲ ਹੋਰ, ਤੁਹਾਨੂੰ ਪਤਾ ਆ ਕਿ ਸਾਹਿਲ ਮੈਨੂੰ ਕਦੇ ਵੀ ਕਿਤੇ ਲੈ ਕੇ ਨਹੀਂ ਜਾਂਦਾ। ਉਹਨਾਂ ਦੀ ਜ਼ਿੰਦਗੀ 'ਚ ਤੇ ਮੇਰਾ ਕੋਈ ਵਜੂਦ ਹੀ ਨਹੀਂ ਹੈਗਾ। ਤੇ ਮੈਂ ਚਾਹੁੰਦੀ ਆ ਕਿ ਤੁਸੀਂ ਤੇ ਰਣਜੀਤ ਜਦੋਂ ਘੁੰਮਣ ਜਾਂਦੇ ਜੇ ਨਾ, ਮੈਨੂੰ ਨਾਲ ਲੈ ਕੇ ਜਾਇਆ ਕਰੋ। ਮੇਰਾ ਘਰੇ ਇਕੱਲੀ ਦਾ ਮਨ ਨਹੀਂ ਲੱਗਦਾ।
ਸਿਮਰਤ, ਇਹ ਗੱਲ ਕਹਿਣ ਵਾਲੀ ਆ? ਮੈਨੂੰ ਪਤਾ ਵਾ ਅੱਜ ਤੱਕ ਤੂੰ ਸਾਹਿਲ ਨਾਲ ਕਦੀ ਕਿਤੇ ਨਹੀਂ ਗਈ, ਨਾ ਉਹ ਨਕੰਮਾ ਤੈਨੂੰ ਕਹਾਂ ਲੈ ਕੇ ਜਾਏਗਾ ਹਲੇ। ਪਤਾ ਨਹੀਂ ਕਦੋਂ ਤੱਕ ਇਹ ਸਭ ਕੁਝ ਚੱਲੂਗਾ, ਪਰ ਮੈਂ ਤੇ ਤੇਰੇ ਭਾਜੀ ਜਿੱਥੇ ਵੀ ਜਾਵਾਂਗੇ ਨਾ, ਅਸੀਂ ਤੈਨੂੰ ਨਾਲ ਲੈ ਕੇ ਜਾਵਾਂਗੇ, ਤੇਰੇ ਤੋਂ ਬਿਨਾਂ ਕਦੀ ਨਹੀਂ ਜਾਵਾਂਗੇ। ਠੀਕ ਹੈ?
ਹਾਂਜੀ ਦੀਦੀ।
ਤੂੰ ਟੈਨਸ਼ਨ ਨਾ ਲੈ ਮੇਰੀ ਭੈਣ ਹੁਣ, ਹੈ?
ਹਾਂਜੀ।
ਚੱਲ ਮੈਂ ਆਈ, ਮੰਮੀ ਜੀ ਨੇ ਕੱਲ ਦੀ ਰੋਟੀ ਵੀ ਨਹੀਂ ਖਾਧੀ, ਰੋਟੀ ਪਾਣੀ ਬਣਾਵਾਂ ਹੁਣ ਮੈਂ, ਠੀਕ ਹੈ?
ਹਾਂਜੀ ਦੀਦੀ।
ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ।
ਸਿਮਰਤ, ਸਿਮਰਤ, ਸਿਮਰਤ। ਵੈਸੇ ਨਾ ਬੇਵਕੂਫ ਬਣਾਉਣਾ ਹੋਵੇ ਨਾ, ਇਹਨੂੰ ਬਣਾਵੇ, ਇਹ ਬੜੀ ਜਲਦੀ ਗੱਲਾਂ 'ਚ ਆ ਜਾਂਦੀ ਹੈ। ਪਰ ਸਹੀ ਆ, ਬਸ ਥੋੜਾ ਟਾਈਮ ਹੀ ਆ, ਜਿੰਨੀਆਂ ਖੁਸ਼ੀਆਂ ਮਾਣਨੀਆਂ ਮਾਣ ਲਾ, ਫਿਰ ਤੈਨੂੰ ਮੈਂ ਦੱਸੂ ਕਿ ਦੁੱਖ ਕੀ ਚੀਜ਼ ਹੁੰਦਾ ਵਾ। ਬਸ ਦੀਦੀ, ਥੋੜੇ ਸਮੇਂ ਦੀ ਗੱਲ ਆ, ਤੂੰ ਘਰੇ ਸਿਰਫ ਨਾ ਰੋਟੀਆਂ ਹੀ ਪਕਾਇਆ ਕਰੇਂਗੀ ਤੇ ਮੈਂ ਤੇ ਮੇਰਾ ਰਣਜੀਤ ਬਾਹਰ ਘੁੰਮਣ ਜਾਇਆ ਕਰਾਂਗੇ। ਓਹੋ ਸਿਮਰਤ, ਤੇਰੇ ਨਿੱਕੇ ਨਿੱਕੇ ਖਿਆਲ ਸੱਚ ਕਰਾ ਹੀ ਲੈਣੇ ਤੂੰ ਕਿਸੇ ਨਾ ਕਿਸੇ ਦਿਨ।